ਜੇ ਪਿਆਰ ਹੋਵੇ ਤਾਂ ਤਕਰਾਰ ਨਾ ਹੋਵੇ, ਜੇ ਤਕਰਾਰ ਹੋਵੇ ਤਾਂ ਬੰਦਾ ਮਕਾਰ ਨਾ ਹੋਵੇ, ਜੋ ਮਕਾਰ ਹੋਵੇ ਉਹ ਕਦੇ ਪਾਰ ਨਾ ਹੋਵੇ, ਇਹ ਇਸ਼ਕੇ ਦਾ ਫਿਰ ਖੁਮਾਰ ਨਾ ਹੋਵੇ। ਮਾੜਾ ਬੰਦਾ ਘੋੜ ਸਵਾਰ ਨਾ ਹੋਵੇ, ਸੱਚੇ ਬੰਦੇ ਵਿੱਚ ਕੋਈ ਖਾਰ ਨਾ ਹੋਵੇ। ਬੰਦਾ ਹਰ ਦੁੱਖ ਐਵੇਂ ਸਹਿ ਲੈਂਦਾ, ਬਸ ਧੋਖਿਆਂ ਦੀ ਕੋਈ ਮਾਰ ਨਾ ਹੋਵੇ। ਜੋ ਦਿਲ ਵਿੱਚ ਸਾਡੇ ਜੱਚ ਜਾਵਣ, ਉਹ ਚਾਹ ਕੇ ਵੀ ਕਦੇ ਬਾਹਰ ਨਾ ਹੋਵੇ। ਮਾੜਾ ਲੋਹਾ ਵੀ ਸੰਧਾ ਬਣ ਜਾਂਦਾ, ਪਰ ਘਟੀਆ ਕੋਈ ਲੋਹਾਰ ਨਾ ਹੋਵੇ। ਚਾਂਦੀ ਵੀ ਬਾਹਲੀ ਜੱਚਦੀ ਐ, ਪਰ ਮਾੜਾ ਕੋਈ ਸੁਨਿਆਰ ਨਾ ਹੋਵੇ। ਪਿਆਰ ਉਹੀ ਸਿਰੇ ਮੁੜ ਚੜ੍ਹਦਾ ਹੈ, ਬਸ ਗਰੀਬੀ ਦੀ ਫਿਰ ਮਾਰ ਨਾ ਹੋਵੇ। ਜੋ ਰੱਬ ਦੀ ਰਜ਼ਾ 'ਚ ਚੱਲਦੇ ਨੇ, ਉਹਨਾਂ ਦੀ ਕਦੇ ਵੀ ਹਾਰ ਨਾ ਹੋਵੇ। ਉਹ ਯੋਧੇ ਕਿੱਥੇ ਬਣਦੇ ਨੇ ਜਿਹਦੇ ਕੋਲੇ ਤਿੱਖੀ ਕਟਾਰ ਨਾ ਹੋਵੇ। ਜਿਗਰੇ ਨਾਲ ਜੋ ਮੈਦਾਨੀ ਕੁੱਦ ਜਾਵਣ, ਉਹਨਾਂ ਦੀ ਕਦੇ ਵੀ ਹਾਰ ਨਾ ਹੋਵੇ। ਉਹ ਬੰਦੇ ਪਿੱਛੇ ਰਹਿ ਜਾਵਣ ਜਿਨ੍ਹਾਂ ਦੀ ਚੰਗੀ ਰਫ਼ਤਾਰ ਨਾ ਹੋਵੇ। ਪੰਜਾਬ ਦਾ ਪਿੰਡ ਕੋਈ ਵੀ ਦਿਖਿਆ ਨਾ, ਗਲੀਆਂ ਵਿੱਚ ਗੋਹਾ ਗਾਰ ਨਾ ਹੋਵੇ। ਉਹ ਤੀਵੀਂ ਬੜੀ ਮਕਾਰ ਹੁੰਦੀ ਜਿਹਦੀ ਇੱਜ਼ਤ ਬਰਕਰਾਰ ਨਾ ਹੋਵੇ। ਸਕੂਲਾਂ ਕਾਲਜਾਂ 'ਚ ਗੰਦ ਜੋ ਪਾਉਂਦੀਆਂ ਨੇ, ਬਾਪੂ ਤੋਂ ਇਹ ਸਹਾਰ ਨਾ ਹੋਵੇ। Bhinda ਵੀ ਲਿਖਦਾ ਲਿਖਦਾ ਥੱਕ ਗਿਆ, ਉਹਦੇ ਤੋਂ ਵੀ ਲਿਖ ਹੁਣ ਸਾਰ ਨਾ ਹੋਵੇ।